ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ, ਮਿਲਾਵਟੀ ਸ਼ਰਾਬ ਪੀਣ ਨਾਲ ਹੁਣ ਤੱਕ 8 ਲੋਕ ਮਰ ਚੁੱਕੇ ਆ। ਇਹ ਗਿਣਤੀ ਵੱਧ ਗਈ ਆ, ਪਹਿਲਾਂ ਇਹ ਗਿਣਤੀ 4 ਸੀਗੀ। ਔਰ ਜਿਹੜੇ ਲੋਕ ਜ਼ੇਰੇ ਇਲਾਜ ਆ, ਜਿਨ੍ਹਾਂ ਦੀ ਹਾਲਤ ਗੰਭੀਰ ਆ, ਉਹਨਾਂ ਦੀ ਜਿਹੜੀ ਗਿਣਤੀ ਆ ਉਹਦੇ 'ਚ ਵੀ ਇਜ਼ਾਫਾ ਹੋ ਗਿਆ। ਹੁਣ ਉਹਨਾਂ ਲੋਕਾਂ ਦੀ ਗਿਣਤੀ ਜਿਹੜੀ ਆ ਉਹ 12 ਹੋ ਗਈ ਆ। ਪੁਲਿਸ ਨੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰ ਦਿੱਤੀ ਹੈ ਕਿ ਜਿਨ੍ਹਾਂ ਨੇ ਇਹ ਜ਼ਹਿਰੀਲੀ ਸ਼ਰਾਬ, ਉਹਦਾ ਮਾਰਕਾ ਵੀ ਉਹਨਾਂ ਨੇ ਦੱਸਿਆ ਵੀ ਜਿਨ੍ਹਾਂ ਨੇ ਇਹ ਪੀਤੀ ਆ ਜਾਂ ਜਿਨ੍ਹਾਂ ਨੇ ਖਰੀਦੀ ਆ, ਜਾਂ ਉਹ ਸਾਨੂੰ ਸੰਪਰਕ ਕਰਨ ਤੇ ਨਾਲ ਦੀ ਨਾਲ ਉਹ ਹਸਪੀਟਲ ਪਹੁੰਚਣ ਦੀ ਕਿਰਪਾਲਤਾ ਕਰਨ, ਕਿਉਂਕਿ ਉਹਨਾਂ ਦੀ ਸ਼ਰਾਬ ਪੀਣ ਦੇ ਨਾਲ, ਇਸ ਸ਼ਰਾਬ ਪੀਣ ਦੇ ਨਾਲ ਸਿਹਤ ਵਿਗੜ ਸਕਦੀ ਆ। ਪ੍ਰਸ਼ਾਸਨ ਨੇ ਪਿੰਡਾਂ ਦੇ ਵਿੱਚ ਐਂਬੂਲੈਂਸ ਦਾ ਵੀ ਪ੍ਰਬੰਧ ਕਰ ਦਿੱਤਾ। ਪਰ ਇਹ ਸਾਰਾ ਵਾਕਿਆ ਸ਼ੁਰੂ ਕਿੱਥੋਂ ਹੁੰਦਾ? ਦਰਅਸਲ 4 ਨੌਜਵਾਨ ਜਿਨ੍ਹਾਂ ਨੂੰ ਸ਼ੌਂਕ ਸੀਗਾ ਵੀ ਅਸੀਂ ਰਾਤੋਂ ਰਾਤ ਅਮੀਰ ਬਣ ਜਾਈਏ, ਇਹਨਾਂ ਨੇ ਇੱਕ ਵੀਡੀਓ YOUTUBE ਦੇ ਉੱਤੇ ਦੇਖਿਆ ਜਿਹਦੇ ਵਿੱਚ ਇਹ ਦੱਸਿਆ ਜਾ ਰਿਹਾ ਸੀ ਵੀ ਸ਼ਰਾਬ ਕਿਵੇਂ ਬਣਾਈ ਜਾਂਦੀ ਹੈ। ਬਸ ਫੇਰ ਕੀ ਸੀ, ਜਿੱਦਾਂ ਇਹਨਾਂ ਨੇ ਵੀਡੀਓ ਦੇਖ ਲਿਆ, ਇਹਨਾਂ ਦੇ ਦਿਮਾਗ 'ਚ ਆਈਡੀਆ ਆ ਗਿਆ ਵੀ ਐਥਨੋਲ ਲਿਆਓ, ਨਾਲ ਦੀ ਨਾਲ ਫਲੇਵਰ ਲਿਆਓ, ਜਿਹੜਾ ਫਲੇਵਰ ਵਿਕਦਾ ਮਾਰਕੀਟ ਦੇ ਵਿੱਚ ਜ਼ਿਆਦਾ ਉਹ ਉਹਦੇ ਵਿੱਚ ਪਾਓ ਤੇ ਵੇਚ ਦਿਓ। ਹੁਣ ਪਹਿਲਾ ਸਵਾਲ ਇਹ ਹੈ ਵੀ ਇਹ ਐਥਨੋਲ ਲੈ ਕੇ ਕਿੱਥੋਂ ਆਉਂਦੇ ਸੀਗੇ? ਇਹ ਹਜੇ ਪੁਲਿਸ ਤਫਤੀਸ਼ ਕਰ ਰਹੀ ਹੈ। ਹਾਲਾਂਕਿ ਇਹ ਜਿਹੜੇ 4 ਨੌਜਵਾਨ ਆ, ਸੁਖਵਿੰਦਰ ਸਿੰਘ, ਮਨਪ੍ਰੀਤ ਸਿੰਘ, ਗੁਰਲਾਲ ਸਿੰਘ ਤੇ ਹਰਮਨਪ੍ਰੀਤ ਸਿੰਘ ਜਿਹੜਾ ਵਾ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਔਰ ਹਰਮਨਪ੍ਰੀਤ ਦੇ ਘਰੋਂ ਤਾਂ ਪੂਰੀ ਫੈਕਟਰੀ ਬਰਾਮਦ ਹੋਈ ਆ। ਉਹਨੇ ਕਮਰੇ ਦੇ ਵਿੱਚ ਹੀ ਇੱਕ ਫੈਕਟਰੀ ਲਾਈ ਹੋਈ ਸੀ ਜਿਹਦੇ ਵਿੱਚ ਐਥਨੋਲ ਪਾਉਂਦੇ ਸੀਗੇ, ਨਾਲ ਦੀ ਨਾਲ ਫਲੇਵਰ ਪਾਉਂਦੇ ਸੀ, ਬੋਤਲ 'ਚ ਪਾਉਂਦੇ ਸੀ, ਢੱਕਣ ਲਾਉਂਦੇ ਸੀ, ਪੈਕ ਕਰਦੇ ਸੀ, ਮਾਰਕਾ ਲਾਉਂਦੇ ਸੀ ਤੇ ਬਾਜ਼ਾਰ 'ਚ ਵੇਚ ਆਉਂਦੇ ਸੀਗੇ।
ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ, ਇਮੀਡੀਏਟਲੀ ਇਹਦੇ ਕਾਰਵਾਈ ਕਰਦਿਆਂ ਜਿਹੜੇ ਚਾਰ ਮੁਲਜ਼ਮ ਸੀਗੇ ਇਹ ਇਲਿਸਿਟ ਔਰ ਸਪੂਰੀਅਸ ਲਿਕਰ ਵੇਚਣ ਵਾਲੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਨਾਂ ਹੈਗੇ ਆ Sukhwinder alias Sukhi of village Gujran, Manpreet alias Mani, village Gujran, Gurlal Singh son of Mewa Singh, village Ubbewal, and Harmanpreet Singh son of Kuldeep Singh, village Taipur, police station Patran. ਇਹ ਜਿਹੜਾ ਚੌਥਾ ਸਾਡਾ ਅਕਿਊਜ਼ਡ ਹੈ ਹਰਮਨਪ੍ਰੀਤ ਸਿੰਘ, ਜਦੋਂ ਇਸ ਦੇ ਘਰ ਦੇ ਵਿੱਚ ਰੇਡ ਕੀਤੀ ਤੇ ਕਾਫੀ ਮਾਤਰਾ ਦੇ ਵਿੱਚ ਐਥਨੋਲ, ਸ਼ਰਾਬ ਪੈਕਿੰਗ ਕਰਨ ਦੀਆਂ ਮਸ਼ੀਨਾਂ, ਖਾਲੀ ਬੋਤਲਾਂ, ਢੱਕਣ ਔਰ ਸ਼ਰਾਬ ਦੇ ਵੱਖ-ਵੱਖ ਕਿਸਮ ਦੇ ਲੇਬਲਸ ਉੱਥੋਂ ਮਿਲੇ। ਇਸ ਦੇ ਨਾਲ ਹੀ ਉਹਨਾਂ ਕੋਲ ਜਿਹੜੇ ਫਲੇਵਰਸ ਔਰ ਮੋਲੈਸਸ ਹੈ, ਜਿਸ ਦੇ ਨਾਲ ਉਹ ਮਿਕਸ ਕਰਕੇ ਸ਼ਰਾਬ ਬਣਾਉਂਦੇ ਸੀ, ਉਹ ਸਾਰਾ ਸਮਾਨ ਸੀਜ਼ ਕੀਤਾ ਗਿਆ। ਇੱਕ ਚੰਗੀ ਗੱਲ ਥੋੜੀ ਸਿਰਫ ਇਹ ਹੈ ਕਿ ਇਹਨਾਂ ਨੇ ਹਲੇ ਸ਼ੁਰੂ ਹੀ ਕੀਤਾ ਸੀ ਬਿਜ਼ਨਸ ਔਰ ਇਹ ਸ਼ਾਇਦ ਪਹਿਲੀ ਜਾਂ ਦੂਸਰੀ ਕੰਸਾਈਨਮੈਂਟ ਸੀ ਜਿਹਦੇ ਨਾਲ ਲੋਕਾਂ ਨੂੰ ਬਿਮਾਰ ਹੋ ਗਏ ਔਰ ਉਹਨਾਂ ਦੀ ਡੈਥ ਹੋ ਗਈ। ਔਰ ਅਸੀਂ ਇਸ ਦਾ ਸਿਰੇ ਤੱਕ ਜਾਵਾਂਗੇ ਕਿ ਐਥਨੋਲ ਕਿੱਥੋਂ ਲੈ ਕੇ ਆਂਦਾ ਸੀਗਾ, ਕਿੱਥੋਂ ਇਹਦੀ ਸਪਲਾਈ ਹੁੰਦੀ ਸੀ, ਔਰ ਪੁਲਿਸ ਲਗਾਤਾਰ ਇਸ ਦੇ ਉੱਤੇ ਨਿਗਾਹ ਬਣਾ ਕੇ ਰੱਖੀ ਹੋਈ ਹੈ ਔਰ ਇਹਦਾ ਇਨਵੈਸਟੀਗੇਸ਼ਨ ਜਾਰੀ ਹੈ। ਪੁਲਿਸ ਦੀਆਂ ਟੀਮਾਂ ਨਾ ਕੇਵਲ ਪੰਜਾਬ ਬਲਕਿ ਪੰਜਾਬ ਤੋਂ ਬਾਹਰ ਵੀ ਇਸ ਵੇਲੇ ਨੇ ਔਰ ਜੋ ਵੀ ਇਹਦੇ ਰਿਜ਼ਲਟਸ ਆਉਣਗੇ, ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ।
ਹੁਣ YouTube ਤੋਂ ਇਹਨਾਂ ਨੇ ਇਹ ਤਾਂ ਦੇਖ ਲਿਆ ਵੀ ਸ਼ਰਾਬ ਬਣਦੀ ਕਿਵੇਂ ਆ, ਪਰ ਉਹਦਾ ਜਿਹੜਾ ਪੂਰਾ ਕੈਮੀਕਲ ਪ੍ਰੋਸੈਸ ਹੁੰਦਾ, ਕਿਵੇਂ ਉਹ ਬਣਾਈ ਜਾਂਦੀ ਆ, ਕਿਉਂਕਿ ਜਿੱਥੇ ਸ਼ਰਾਬ ਬਣਦੀ ਆ ਡਿਸਟਿਲਰੀ ਦੇ ਵਿੱਚ, ਬਿਊਰੀ ਦੇ ਵਿੱਚ, ਉੱਥੇ ਕੋਈ ਇੱਦਾਂ ਥੋੜ੍ਹੀ ਹੁੰਦਾ ਵੀ ਇੱਕ ਢੱਕਣ ਫੜਿਆ ਜਾਂ ਇੱਕ ਗਲਾਸ ਆਹ ਪਾਤਾ, ਇੱਕ ਆਹ ਪਾਤਾ ਤੇ ਲਓ ਜੀ ਸ਼ਰਾਬ ਬਣ ਗਈ। ਉੱਥੇ ਬਕਾਇਦਾ ਸਾਇੰਟਿਸਟ ਹੁੰਦੇ ਆ, ਕੈਮਿਸਟ ਹੁੰਦੇ ਆ, ਜਿਹੜੇ ਅਬਜ਼ਰਵ ਕਰਦੇ ਆ ਵੀ ਕਿੰਨੀ ਮਾਤਰਾ ਦੇ ਵਿੱਚ ਕਿਹੜੀ ਚੀਜ਼ ਪਾਈ ਜਾ ਰਹੀ ਆ। ਪਰ ਇਹਨਾਂ ਨੂੰ ਤਾਂ ਇਸ ਚੀਜ਼ਾਂ ਦਾ ਇਲਮ ਹੀ ਨਹੀਂ ਸੀ। ਇਹਨਾਂ ਨੂੰ ਤਾਂ ਇਹ ਸੀਗਾ ਵੀ ਸ਼ਰਾਬ ਵੇਚੀਏ, ਪੈਸੇ ਕਮਾਈਏ ਤੇ ਅਮੀਰ ਹੋ ਜਾਈਏ। ਇਸੇ ਦੇ ਚੱਕਰ ਦੇ ਵਿੱਚ ਇਹਨਾਂ ਨੇ ਜਦੋਂ ਘਰੇ ਹੀ ਸ਼ਰਾਬ ਬਣਾਉਣੀ ਸ਼ੁਰੂ ਕਰ ਦਿੱਤੀ, ਆਪਣੇ ਪੱਧਰ ਤੇ ਮਾਰਕੀਟਿੰਗ ਸ਼ੁਰੂ ਕਰ ਦਿੱਤੀ। ਨਿਸ਼ਾਨੇ ਤੇ ਕੌਣ ਸੀਗੇ? ਮਜ਼ਦੂਰ, ਦਿਹਾੜੀਦਾਰ ਲੋਕ, ਜਿਹੜੇ ਹੱਡ ਤੋੜ ਵੀ ਮਿਹਨਤ ਕਰਦੇ ਸੀਗੇ ਤੇ ਸ਼ਾਮ ਨੂੰ ਉਹਨਾਂ ਨੂੰ ਹੁੰਦਾ ਸੀਗਾ ਵੀ ਇੱਕ ਅੱਧਾ ਹਾੜਾ ਲਾ ਲਈਏ, ਨੀਂਦ ਆ ਜਾਊਗੀ। ਇਹ ਕਹਿੰਦੇ ਵੀ ਜਿੱਥੇ ਤੁਸੀਂ 150-200 ਚ ਪਾਈਆ ਲੈਣਾ, ਅਸੀਂ ਤੁਹਾਨੂੰ ਬੋਤਲ ਦੇ ਦਿੰਨੇ ਆ। ਬਸ ਇਸੇ ਚੱਕਰ ਦੇ ਵਿੱਚ ਜਿਹੜਾ ਉਹ ਲੋਕ ਵੀ ਇਹਨਾਂ ਦੀਆਂ ਗੱਲਾਂ 'ਚ ਆ ਗਏ, ਲਾਲਚ 'ਚ ਆ ਗਏ। ਉਹਨਾਂ ਨੇ ਇਹਨਾਂ ਦੇ ਕੋਲੋਂ ਜਦੋਂ ਬੋਤਲ ਖਰੀਦੀ ਸ਼ਰਾਬ ਦੀ, ਜਦੋਂ ਪੀਤੀ, ਤਾਂ ਬਾਅਦ 'ਚੋਂ ਜੋ ਕੁਝ ਹੋਇਆ ਉਹ ਤੁਹਾਡੇ ਸਾਹਮਣੇ ਆ। ਹੁਣ ਇਹਨਾਂ ਨੂੰ ਜਦੋਂ ਗ੍ਰਿਫਤਾਰ ਕਰ ਲਿਆ ਗਿਆ, ਹੁਣ ਇਹਨਾਂ ਕੋਲੋਂ ਅਗਲੀ ਪੁੱਛਗਿੱਛ ਹੋਏਗੀ। ਪਹਿਲਾ ਸਵਾਲ ਇਹ ਹੈ ਕਿ ਇਹ ਜਿਹੜਾ ਐਥਨੋਲ ਹੁੰਦਾ, ਇਹ ਆਮ ਬਾਜ਼ਾਰਾਂ 'ਚ ਨਹੀਂ ਵਿਕਦਾ, ਇਹ ਆਮ ਦੁਕਾਨਾਂ ਤੋਂ ਨਹੀਂ ਮਿਲਦਾ। ਇਹ ਜਿਹੜੀ ਐਥਨੋਲ ਦੀ ਸਪਲਾਈ ਸਰਕਾਰ ਦਿੰਦੀ ਹੈ, ਇਹ ਕੇਵਲ ਡਿਸਟਿਲਰੀਆਂ ਨੂੰ ਦਿੰਦੀ ਹੈ ਜਾਂ ਬਿਊਰੀਆਂ ਨੂੰ ਦਿੰਦੀ ਹੈ, ਜਿਹੜੇ ਇਸ ਧੰਦੇ ਦੇ ਵਿੱਚ ਲੀਗਲ ਤੌਰ ਦੇ ਉੱਤੇ ਸ਼ਾਮਲ ਹੁੰਦੇ ਆ, ਜਿਨ੍ਹਾਂ ਕੋਲ ਬਕਾਇਦਾ ਸਰਕਾਰ ਵੱਲੋਂ ਮਨਜ਼ੂਰਸ਼ੁਦਾ ਲਾਇਸੈਂਸ ਹੁੰਦਾ। ਹੁਣ ਇਹਨਾਂ ਕੋਲ ਇਹ ਐਥਨੋਲ ਕਿੱਥੋਂ ਆਇਆ, ਜਿਹੜਾ ਵੱਡਾ ਸਵਾਲ ਇਹ ਆ। ਔਰ ਦੂਸਰੀ ਗੱਲ ਇਹ ਆ ਕਿ ਇਹਨਾਂ ਦੇ ਕੋਲ, ਚਲੋ ਠੀਕ ਆ, ਬੋਤਲਾਂ ਵੀ ਖਾਲੀ ਇਹਨਾਂ ਨੇ ਕਿਸੇ ਕਬਾੜੀਏ ਕੋਲ ਲੈ ਲਈਆਂ ਹੋਣਗੀਆਂ, ਢੱਕਣ ਵੀ ਲੈ ਲਏ ਹੋਣਗੇ, ਜਿਹੜੇ ਮਾਰ ਕੇ ਇਹਨਾਂ ਨੇ ਲੇਬਲ ਲਾਏ ਆ ਉਹ ਵੀ ਇਹਨਾਂ ਨੇ ਜਿਹੜਾ ਵਾ ਪ੍ਰਿੰਟ ਕਰਾ ਲਏ ਹੋਣਗੇ। ਹਾਲਾਂਕਿ ਦੱਸਿਆ ਇਹ ਵੀ ਜਾ ਰਿਹਾ ਵੀ ਇਹਨਾਂ ਦੇ ਘਰੋਂ ਪ੍ਰਿੰਟਰ ਵੀ ਬਰਾਮਦ ਹੋਇਆ। ਇਹ ਸਭ ਕੁਝ ਘਰੇ ਹੀ ਕਰਦੇ ਸੀਗੇ, ਪਰ ਇਸ ਸ਼ਰਾਬ ਪੀਣ ਨਾਲ, ਲਾਲਚ ਨਾਲ, ਇਹਨਾਂ ਦਾ ਲਾਲਚ ਜਿਹੜਾ ਇਹ ਸੀਗਾ ਵੀ ਅਸੀਂ ਅਮੀਰ ਹੋ ਜਾਈਏ, ਜਲਦੀ ਤੋਂ ਜਲਦੀ ਕਰੋੜਾਂ ਰੁਪਈਆ ਸਾਡੇ ਕੋਲ ਆ ਜਾਵੇ, ਪਰ ਇਹਨਾਂ ਨੇ ਇਹ ਪਰਵਾਹ ਨਹੀਂ ਕੀਤੀ ਕਿ ਅਸੀਂ ਲੋਕਾਂ ਦੀ ਜਾਨ ਦੇ ਨਾਲ ਖੇਡ ਰਹੇ ਹਾਂ, ਲੋਕਾਂ ਦੇ ਘਰਾਂ ਦੇ ਘਰ ਉੱਜੜ ਜਾਣੇ ਆ। ਔਰ ਇਹ ਜਿਹੜੇ 8 ਲੋਕ ਜਿਨ੍ਹਾਂ ਨੇ ਆਪਣੀ ਜਾਨ ਗਵਾਈ ਹੈ, ਇਹਦੇ 'ਚ ਦੋ ਸਕੇ ਭਰਾ ਵੀ ਹੈਗੇ ਆ। ਖੈਰ, ਹੁਣ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਐਥਨੋਲ ਇਹ ਕਿੱਥੋਂ ਲਿਆਉਂਦੇ ਸੀਗੇ, ਇਹਨਾਂ ਨੂੰ ਕੌਣ ਸਪਲਾਈ ਕਰਦਾ ਸੀ, ਇਹ ਪੁਲਿਸ ਤਫਤੀਸ਼ ਕਰ ਰਹੀ ਹੈ। ਪਰ ਪੁਲਿਸ ਨੇ ਇੱਕ ਗੱਲ ਜਿਹੜੀ ਆ ਉਹ ਰਾਹਤ ਦੀ ਇਹ ਦੱਸੀ ਹੈ, ਜਦੋਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਹ ਕਹਿੰਦੇ ਵੀ ਇਸ ਗੱਲ ਦੇ ਵਿੱਚ ਇੱਕ ਰਾਹਤ ਦੀ ਖਬਰ ਇਹ ਹੈ ਇਸ ਸਾਰੇ ਕੇਸ ਦੇ ਵਿੱਚ ਕਿ ਇਹਨਾਂ ਨੇ ਹੱਲੇ ਪਹਿਲੀ ਵਾਰੀ ਸ਼ਰਾਬ ਬਣਾਈ ਸੀਗੀ। ਇਹ ਇਹਨਾਂ ਦਾ ਪਹਿਲਾ ਹੀ ਜਿਹੜਾ ਵਾ ਕਹਿ ਲਓ ਕਨਸਾਈਨਮੈਂਟ ਸੀਗੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਪਹਿਲੀ ਚੋਰੀ ਤੇ ਪਹਿਲਾ ਫਾਹਾ। ਵਧੀਆ ਹੋਇਆ ਕਿ ਇਹ ਫੜੇ ਗਏ, ਪਰ ਜਿਨ੍ਹਾਂ ਲੋਕਾਂ ਦੀ ਜਾਨ ਚਲੀ ਗਈ ਉਹਨਾਂ ਦਾ ਕੀ ਬਣੂਗਾ? ਜਿਨ੍ਹਾਂ ਦੇ ਘਰ ਉੱਜੜ ਗਏ ਉਹਨਾਂ ਲਈ ਜ਼ਿੰਮੇਵਾਰ ਕੌਣ ਹੈ? ਖੈਰ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ ਔਰ ਅਜਿਹੀ ਮਿਸਾਲੀ ਕਾਰਵਾਈ ਹੋਣੀ ਚਾਹੀਦੀ ਹੈ, ਅਜਿਹਾ ਨਿਜ਼ਾਮ ਜਿਹੜਾ ਉਹ ਸੈੱਟ ਕੀਤਾ ਜਾਣਾ ਚਾਹੀਦਾ ਤਾਂ ਜੋ ਅਗਾਂਹ ਤੋਂ ਜਾਂ ਇਨ ਫਿਊਚਰ ਜਾਂ ਆਉਣ ਵਾਲੇ ਭਵਿੱਖ ਦੇ ਵਿੱਚ ਕੋਈ ਵੀ ਸ਼ਖਸ ਜਿਹਨੂੰ ਅਮੀਰ ਬਣਨ ਦੀ ਲਾਲਸਾ, ਜਿਹੜਾ ਚਾਹੁੰਦਾ ਭਾਈ ਮੈਂ ਰਾਤੋਂ ਰਾਤ ਅਮੀਰ ਹੋ ਜਾਵਾਂ, ਉਹ ਕੋਈ ਗਲਤ ਰਸਤਾ ਅਖਤਿਆਰ ਨਾ ਕਰੇ।
Subscribe to One India channel and never miss an update.